ਇੰਨਾ ਕੁ ਵੇਲਾ ਹੀ ਹੋ ਗਿਆ, ਥੱਕੀ ਪਈ ਆ ਹਜੇ ਆਣ ਕੇ ਉੱਥੋਂ ਤੇ ਹੁਣ ਫੇਰ ਹੁਣ ਇੱਥੇ ਸਫਾਈਆਂ ਦਾ ਕੰਮ ਕਰਨਾ। ਚੰਗਾ ਭਲਾ ਦੀਦੀ ਨੂੰ ਕਿਹਾ ਸੀ, ਮੇਰੇ ਕੋਲ ਨਹੀਂ ਇੰਨਾ ਕੰਮ ਹੁੰਦਾ, ਪਰ ਕੌਣ ਕਿਸੇ ਦੀ ਸੁਣਦਾ ਈ। ਹੁਣ ਸਬਜ਼ੀ ਧਰਨ ਵਾਲੀ ਆ, ਚੱਲ ਮਣਾ ਪਹਿਲਾਂ ਤੂੰ ਉਹਦਾ ਕੰਮ ਹੀ ਕਰ ਆ, ਆਣ ਕੇ ਸਬਜ਼ੀ ਧਰ ਲਈ, ਘੁੱਟ ਦੁੱਧ ਜੁੜ ਜੂਗਾ ਤੇ ਕੋਈ ਉਹੀ ਨਾਲ ਰਾਤ ਨੂੰ ਨਿਆਣੇ ਨੂੰ ਕਾੜ ਕੇ ਤੇ ਪਿਆ ਦੂੰਗੀ। ਕਿੱਦਾਂ ਕੱਪੜੇ ਕੁੱਪੜੇ ਵੀ ਖਿਲਰੇ ਪਏ ਆ, ਇੰਨਾ ਤੇ ਖਲਾਰਾ ਵਾ, ਨਿਆਣੇ ਨੂੰ ਪਤਾ ਵੀ ਕਿੱਧਰ ਖੇਡਣ ਚਲ ਗਏ, ਕਿੱਧਰ ਨਹੀਂ ਚਲ ਗਏ ਖੇਡਣ। ਹੁਣ ਆਣ ਕੇ ਚੁੱਕੂੰਗੀ ਖਲਾਰਾ ਸਾਰਾ, ਪਹਿਲਾਂ ਮੈਂ ਨਾ ਸਫਾਈਆਂ ਦਾ ਹੀ ਕਰ ਲਾਂ। ਚੱਲ। ਮੰਮੀ ਪਤਾ ਨਹੀਂ ਕਿੱਧਰ ਚਲ ਗਈ ਆ, ਘਰ ਦਾ ਹੀ ਧਿਆਨ ਰੱਖਦੀ। ਚੱਲ ਆ ਹੀ ਜਾਣਾ, ਇੱਥੇ ਹੀ ਹੋਣੀ, ਮੈਂ ਜਾਵਾਂ ਕੰਮ ਤੇ। ਬੂਹਾ ਮਾਰ ਦਵਾਂ, ਆਪੇ ਮੰਮੀ ਆ, ਤੁਹਾਨੂੰ ਪਤਾ ਹੀ ਆ ਵੀ ਕੰਮ ਤੇ ਗਈ ਹੋਣੀ ਆ, ਕੰਮ ਤੇ ਜਾਣਾ।
ਲੈ ਦੱਸ, ਇੰਨੇ ਨੂੰ ਸਾਰਾ ਮੈਂ ਕੰਮ ਕਰ ਲਈ। ਕਹਿ ਤੇ ਦਿੱਤਾ ਦੀਦੀ ਮੈਂ ਤੜਕੇ ਆ ਜੂ। ਤੜਕੇ ਕਿੱਥੇ ਆਈ ਹੈ? ਸ਼ਾਮਾਂ ਨੂੰ ਆਊ ਨਰੇਗਾ ਤੋਂ ਜਾ ਕੇ, ਆ ਕੇ ਸਾਰਾ ਕੰਮ ਕਰੂ। ਕੀ ਐਵੇਂ ਲਾ ਤੇ ਜਾਈਦਾ ਸਿਆਪਾ ਖਾਨਾ, ਮੂੰਹ ਚੁੱਕ ਚੁੱਕ ਕੇ ਕਮਲਿਆਂ ਵਾਂਗੂ ਵੇਂਹਦੇ ਰਹੀਦਾ। ਕੀ ਐਵੇਂ ਲਾ ਕੇ ਬਹਿ ਜਾਈਦਾ ਵਾ, ਹੈਂ। ਇੰਨੇ ਨੂੰ ਮੈਂ ਸਾਰਾ ਕੰਮ ਕਰਕੇ ਵਿਹਲੀ ਹੋ ਜਾਂਦੀ ਹਾਂ। ਹੁਣ ਨਾ ਉਹਦਾ ਪਤਾ ਹੀ ਆਉਣਾ ਹੀ ਕਿ ਨਹੀਂ ਆਉਣਾ। ਲੱਗਦੀ ਤੇ ਹੈਗੀ ਜਿਵੇਂ ਤੁਰੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਤੇ ਹੈ ਕਰਮ, ਤੂੰ ਵੇ ਕਿੰਨਾ ਦਿਨ ਲੈ ਆਈ, ਤੂੰ ਆਂਹਦੀ ਮੈਂ ਤੜਕੇ 7 ਵਜੇ ਆਊਂ। ਹੁਣ ਮੈਨੂੰ ਲੱਗਦਾ ਜਾ ਕੇ ਤੂੰ ਨਰੇਗਾ ਤੋਂ ਫੇਰ ਆਈ।
ਹਾਂ? ਮੇਰੀਆਂ ਵਰਦੀਆਂ ਧੋ ਦੋ।
ਧੋ ਦੇਨੀ ਆ ਪੁੱਤ ਵਰਦੀ ਵੀ ਨਾਲ। ਸੱਚ ਲੈ ਆ ਗਈ ਹੁਣ, ਆ ਤੇ ਗਈ ਹੁਣ ਕਵੇਲੇ, ਹੁਣ ਆਖੀਂ ਨਾ ਭੱਜੂ ਭੱਜੂ ਨਾ ਕਰੀਂ, ਮੈਂ ਛੇਤੀ ਜਾਣਾ।
ਲੈ ਦੀਦੀ, ਤੁਹਾਨੂੰ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਮੈਂ ਕੰਮ ਨਹੀਂ ਕਰਨਾ, ਵੀ ਮੈਂ ਤੇ ਜਾਂਦੀ ਨਰੇਗਾ ਤੇ, ਤੁਸੀਂ ਆਪ ਹੀ ਕਿਹਾ ਵੀ ਮੇਰਾ ਕੰਮ ਕਰ ਲਿਆ ਕਰੋ, ਤੇ ਹੁਣ ਮੈਂ ਜਦੋਂ ਉੱਥੋਂ ਵਿਹਲੀ ਫੇਰ ਹੀ ਆਉਣਾ।
ਤੂੰ ਮੈਨੂੰ ਕਹਿ ਦਿੰਦੀ ਨਾ ਵੀ ਕੱਲ, ਤੇ ਹੁਣ ਵੇਖ ਕਮਲਿਆਂ ਤਰ੍ਹਾਂ ਏਦਾਂ ਮੈਨੂੰ ਅੱਗੇ ਸੋਚਣ ਦੀ ਵੀ ਸੂਤ ਵੀ ਨਹੀਂ ਆਉਂਦਾ। ਵੀ ਸਾਰੇ ਜੇ ਕਿਸੇ ਨੇ ਭੈਣ ਭਰਾ ਨੇ ਆਉਣਾ ਜਾਣਾ ਤੇ ਭਾਵੇਂ ਹੋ ਕੇ ਚਲੇ ਜੇ, ਤੇ ਕਿੱਦਾਂ ਨਰਕ ਪਿਆ ਸਾਰੀ ਦਿਹਾੜੀ
ਮੇਰੀ ਗੱਲ ਸੁਣੋ ਦੀਦੀ, ਮੈਂ ਐਵੇਂ ਲਾਰਾ ਨਹੀਂ ਜੇ ਲਾਉਂਦੀ, ਮੈਂ ਉੱਧਰ ਜਾਂਦੀ, ਉੱਧਰ ਮੇਰੀ ਵੀ ਤੇ ਉੱਧਰ ਹੀ
ਚੰਗੀ ਤਰ੍ਹਾਂ ਧੋ ਦਿਓ, ਮੇਰੇ ਦਾਗ ਲੱਗੇ ਹੀ ਰਹਿੰਦੇ ਆ ਬਾਹਰ।
ਕੋਈ ਨਹੀਂ, ਮੈਂ ਚੰਗੀ ਤਰ੍ਹਾਂ ਧੋ ਦੂੰ ਪੁੱਤ, ਕੋਈ ਨਹੀਂ, ਮੈਂ ਕਹਿ ਦਿੰਦੀ ਚੰਗੀ ਤਰ੍ਹਾਂ। ਮਲ ਕੇ ਹੁਣ ਧੋ ਕੇ ਜਾਊ ਆਂਟੀ ਤੇਰੀ ਚੰਗੀ ਤਰ੍ਹਾਂ। ਮੈਂ ਤੇ ਅੱਗੇ ਮਾੜੇ ਮੋਢਾ ਦੁਖਦਾ ਸੀ, ਮਾੜੀ ਮੋਟੀਆਂ ਧੋ ਜਾਂਦੀਆਂ।
ਤੇ ਇਸੇ ਟਾਈਮ ਹੀ ਦੀਦੀ ਆਇਆ ਜਾਇਆ ਕਰਨਾ ਜੇ, ਵੇਖ ਲਓ ਜੇ ਤੁਹਾਡਾ ਸੂਤਰ ਆਉਂਦਾ ਤੇ ਕਰਾ ਲਓ, ਜੇ ਨਹੀਂ ਤੇ ਫਿਰ ਆਪਣੀ ਮਰਜ਼ੀ।
ਚੱਲ ਕਰ, ਕੰਮ ਤੇ ਮੇਰਾ ਸਾਰਾ ਪਿਆ ਵਾ, ਕਰਾਉਣਾ ਕਿਉਂ ਨੀ, ਕੰਮ ਹੀ ਕਰਾਉਣਾ ਤੇ ਇੰਨੀ ਦੂਰ ਗਈ ਆ। ਤੇ ਹੋਰ ਦੱਸ ਵੀ, ਹੋਰ ਤਾਂ ਨਹੀਂ ਕਿਸੇ ਦਾ ਕਰਦੀ ਨਾ ਕੰਮ?
ਨਹੀਂ ਨਹੀਂ, ਹੋਰ ਨਹੀਂ, ਪ੍ਰੀਤ ਦੀਦੀ
ਤੂੰ ਕਿੰਨੇ ਵਜੇ ਆਉਂਦੀ ਨਰੇਗਾ ਤੋਂ? ਇੰਨਾ ਕੁ ਵੇਲੇ ਆਉਂਦੀ, ਸ਼ਾਮਾਂ ਹੀ ਪੈ ਗਈ।
ਦੀਦੀ 1 ਵਜੇ ਆਉਂਦੀ, 1, 1:30 ਵਜੇ, ਤੇ ਆਣ ਕੇ ਚਾਹ ਬਣਾ ਲਾ, ਉਹ ਕਰ ਲਾ, ਨਿਆਣੇ ਵੇਖਣੇ ਹੁੰਦੇ, ਨਿਆਣੇ ਸਕੂਲੋਂ ਆ ਜਾਂਦੇ, ਫਿਰ ਟਾਈਮ ਤੇ ਤੁਹਾਨੂੰ ਪਤਾ ਇੰਨਾ ਹੋ ਹੀ ਜਾਂਦਾ ਹੈ।
ਤੇ ਫਿਰ ਹੁਣ ਭੱਜੂ ਭੱਜੂ ਨਾ ਕਰੀਂ।
ਨਹੀਂ, ਨਹੀਂ, ਮੈਂ ਤੁਹਾਡੇ ਕੰਮ ਹਾਂ, ਤੇ ਉਹ ਪ੍ਰੀਤ ਦੀਦੀ ਵੀ ਆਖਣ ਡਈ ਕੰਮ ਦਾ, ਤੇ ਮੈਂ ਕਿਹਾ ਮੇਰਾ ਤੇ ਸੂਤਰ ਨਹੀਂ ਆਉਣਾ, ਮੈਂ ਤੇ ਇਸ ਟਾਈਮ ਹੀ ਆਉਂਦੀ ਜੀ।
ਰੀਝ ਨਾ ਕਰਕੇ ਜਾਵੀਂ। ਆਹੋ, ਨਹੀਂ ਨਹੀਂ, ਤੂੰ ਗੋਲੀ ਮਾਰ ਪ੍ਰੀਤ ਨੂੰ। ਤੇ ਚੱਲ ਐਂ ਕਰ ਵੀ ਹੁਣ ਨਾ ਰੀਝ ਦੇ ਨਾਲ ਸਾਰਾ ਕੰਮ ਕਰੀਂ।
ਮੰਮਾ। ਹਾਂ। ਰਾੜ ਲਾ ਦੋ।
ਤੇ ਕਹਿੰਦੀ ਆ ਜਾਂ ਪਹਿਲਾਂ ਨਾ ਪਹਿਲੇ ਰਾਤ ਲਾ ਕੇ ਦਵੀਂ ਕੁੜੀ ਨੂੰ, ਅੰਦਰੋਂ ਸ਼ੂ ਲਾ ਦੇ। ਤੇ ਕੰਮ ਇੰਨਾ ਕਿ ਥੋੜਾ ਜਿਹਾ ਸਫਾਈ ਨਾ ਕਰੀ ਤੇ ਪ੍ਰੀਤ ਨੂੰ ਮਾਰ ਗੋਲੀ, ਪ੍ਰੀਤ ਲੈ ਨਾ ਜਾਣ ਦਾ ਨਾਲ ਲਵੀਂ ਹੁਣ।
ਕੰਮ ਠੀਕ ਹੈ, ਠੀਕ ਹੈ।
ਆਹੋ, ਰਹਿਣ ਦੇ ਉਹਦੇ ਘਰੇ, ਤੈਨੂੰ ਪਤਾ ਵੀ ਫਿਰ ਇੱਧਰ ਹੀ ਇੱਕ ਇੱਕ ਘੰਟੇ 'ਚ ਕੰਮ ਕੀ ਨਿਬੜੂਗਾ। ਮੈਂ ਤੇ ਕਿਸੇ ਵੇਲੇ ਏਦਾਂ ਉਹ ਵਰਦੀਆਂ ਵੁਰਦੀਆਂ ਵੀ ਧੋਣ ਵਾਲੀਆਂ ਜਵਾਕਾਂ ਦੀਆਂ ਰੱਖੀਆਂ।
ਹਾਂਜੀ।
ਤੇ ਸਾਰੀਆਂ ਧੋ ਕੇ ਪਹਿਲਾਂ ਪਾ ਲਾ ਮਸ਼ੀਨ 'ਚ, ਫਿਰ ਝਾੜੂ ਪੋਚਾ ਕਰੀ।
ਠੀਕ ਆ। ਵਰਦੀਆਂ ਕਿੱਥੇ ਨਿਆਣਿਆਂ ਦੀਆਂ?
ਆ ਮੈਂ ਲਿਆ ਦੇਣੀ ਕੱਢ ਕੇ, ਤੇ ਤੂੰ ਆਹ ਸਾਰੀਆਂ ਧੋ ਦੇ ਮਸ਼ੀਨ 'ਚ ਪਾ ਕੇ।
ਲਿਆਇਓ। ਤੇ ਫਿਰ ਵਿਹੜਾ ਵੂੜਾ ਹੁੰਜਿਆ ਕਿ ਹੁੰਜਣ ਵਾਲਾ ਹੁੰਜਾ?
ਨਾ ਨਾ, ਸਾਰਾ ਹੀ ਕੰਮ ਕਰਨ ਵਾਲਾ ਵਾ, ਝਾੜੂ ਝੂੜੂ ਲਾ ਦੇ।
ਮੈਂ ਫਿਰ ਵਿਹੜਾ ਹੋ ਜਾਣਾ, ਵਰਦੀਆਂ ਲਿਆ ਦੋ, ਮੈਂ ਪਾ ਦਾਂ ਇੱਕ ਵਾਰੀ।
ਆਹੋ, ਮੈਂ ਵਰਦੀਆਂ ਲਿਆ ਕੇ ਦੇਣੀ, ਪਹਿਲਾਂ ਵਰਦੀਆਂ ਪਾ ਲਾ, ਉਹਨਾਂ ਚਿਰ ਧੁੱਪ ਜਾਣਗੀਆਂ। ਫਿਰ ਨਿਆਣਿਆਂ ਨੇ ਵੀ ਕਿੱਥੇ ਲਾ ਕੇ।
ਦੀਦੀ ਤੇ ਹੱਥ ਜੋੜ ਕੇ ਤੇ ਬੈਠੀ, ਕੰਮ ਤੇ ਕੋਈ ਵੀ ਨਹੀਂ ਕੀਤਾ। ਤੇ ਦੀਦੀ ਨੇ ਤੇ ਇਕੱਲਾ ਸਫਾਈਆਂ ਦਾ ਹੀ ਕਿਹਾ ਸੀਗਾ, ਹੁਣ ਨਾਲ ਕੱਪੜੇ ਵੀ ਕਹੀ ਜਾਂਦੇ। 1000 ਰੁਪਈਏ 'ਚ ਕਿ ਥੋੜੀ ਇੰਨਾ ਕੰਮ ਵਾਰਾ ਖਾਂਦਾ। ਕੋਈ ਨਹੀਂ, ਹੁਣ ਮੈਂ ਕੰਮ ਕਰਦੀ ਹਾਂ, ਮੈਂ ਜਾਣ ਲੱਗੀ ਗੱਲ ਕਰਕੇ ਜਾਣੀ। ਤੇ ਜੇ 1000 ਰੁਪਈਏ ਹੀ ਆਖਿਆ ਤੇ ਮੈਂ ਵੀ ਆਉਣਾ ਸਵੇਰ ਤੋਂ। ਕੱਪੜੇ ਵੀ ਧੋ ਲਾ, ਏਡਾ ਔਂਤਰਾ ਵਿਹੜਾ, ਉਹ ਵੀ ਹੂੰਜ, ਇੰਨਾ ਕੰਮ 1000 ਰੁਪਈਏ 'ਚ ਕੌਣ ਕਰਦਾ?
ਲੈ, ਕੀ ਸੋਚਣ ਚ ਪਈ ਆ? ਫਿਰ ਧੋ ਛੇਤੀ ਛੇਤੀ, ਵੇਲਾ ਹੋਣ ਦੇ, ਸ਼ਾਮਾਂ ਪੈਣ ਡਈਆਂ, ਸੁਬਾਹ ਸੁੱਕਣੇ ਕਿਹੜੇ ਵੇਲੇ ਆ।
ਲਿਆਓ, ਇੱਧਰ ਆ ਦੋ। ਉਹ ਕੋਈ ਨਹੀਂ, ਤੁਸੀਂ ਤੁਹਾਡਾ ਉਹ ਸਟੈਂਡ ਜਿਹਾ ਹੈਗਾ, ਉਹ ਚ ਪਾ ਦਿਓ ਤੇ ਛਾਂ ਪੱਖੇ ਥੱਲੇ ਪਾ ਦਿਓ, ਰਾਤ ਨੂੰ ਸੁੱਕ ਜਾਣੀਆਂ ਵਾ।
ਆਹੋ, ਚਲ ਕੋਈ ਨੀ ਕਾ ਧੋਈ ਐ ਚੰਗੀ ਤਰ੍ਹਾਂ, ਦੋ ਤਿੰਨ ਗੇੜੇ ਦਵਾ ਲਈ, ਸਾਰੀ ਗੱਲ ਨਹੀਂ ਹੋਈ।
ਤੇ ਦੀਦੀ, ਤੁਸੀਂ ਤੇ ਸਫਾਈਆਂ ਦਾ ਆਂਦੇ ਸੀਗੇ ਤੇ ਤੁਸੀਂ ਤੇ ਫਿਰ ਲੀੜੇ ਲੱਤੇ ਦਾ ਵੀ ਡਏ ਜੇ ਨਾਲ ਕਰਾਉਣ।
ਲੈ ਦੱਸ, ਹੱਦ ਚਾਰ ਕੱਪੜੇ ਨੀ ਕਿ ਕਿੰਨੇ ਕੁ ਹੈ। ਕੋਈ ਨੀ, 200 ਵੱਧ ਦੇ ਦੂੰ ਤੈਨੂੰ ਨਾਲ ਕੱਪੜਿਆਂ ਦਾ।
ਵੇਖ ਲਓ ਦੀਦੀ, ਜੇ ਤੇ ਕੱਪੜੇ ਕੁੱਪੜੇ ਕਰਾਉਣੇ, ਐਡਾ ਵਿਹੜਾ ਵੀ ਆ ਤੁਹਾਡਾ, ਵੇਖ ਸੋਖੜਾ ਕਿੰਨਾ ਖੁੱਲਾ, ਤੇ ਰੁਪਈਆ 1600 ਰੁਪਈਆ ਦੇ ਦਿਓ।
ਵੇਖ, ਖਲਾਰਾ ਨਹੀਂ ਹੁੰਦਾ। 1600 ਤੇ ਕਰਮੋ ਬਹੁਤ ਜ਼ਿਆਦਾ ਹੀ, ਮੈਂ ਤੇ ਤੇਰੇ ਘਰੇ ਚੇਚਾ ਵੇਲਾ ਉਧਰ ਚੱਲ ਕੇ ਗਈ ਹੈਂ, ਪੁੱਛ ਪੁਛਾ ਕੇ।
ਲੈ ਦੀਦੀ, ਹੁਣ ਮੈਂ ਇੰਨਾ ਅਸੀਂ ਵੀ ਇੰਨੀ ਦੂਰੋਂ ਆਉਣਾ ਹੈ, ਆਪਣੇ ਕੰਮ ਬਦਲੇ ਡਏ ਆ।
ਨਹੀਂ, ਤੂੰ ਐਂ ਕਰ, 1200 ਠੀਕ ਵਾ। ਆ ਵਿਹੜਾ ਸਾਡਾ ਐਂ ਇੱਕ ਦਿਨ ਛੱਡ ਕੇ ਹੂੰ ਹੀ ਕਰ, ਵਿਹੜਾ ਨਾ ਰੋਜ਼ ਹੀ ਕਰ, ਨਾਲੇ ਉਹ ਵੀ ਐ ਸਾਫ਼ ਆ ਜਗ੍ਹਾ।
ਨਹੀਂ ਮੈਂ ਲੈ ਮਾਂਜਾ ਕਿੱਥੇ ਆ ਮੈਂ?
ਖਾਵੇ ਪਿਆ ਮਾਂਜਾ ਰੀਝ ਨਾਲ ਲਾਣੀ ਚੰਗਾ।
ਮਾਂਜਾ ਦੀਦੀ ਨਿੱਕਾ ਜਿਹਾ ਨਹੀਂ, ਵੱਡਾ ਮੰਗਾ ਕੇ ਦਓ ਵੀ।
ਹਾਂ ਹੈ ਨਵਾਂ ਮਾਂਜਾ, ਇੱਥੇ 2 ਦਿਨ ਹੋਏ ਲਿਆਂਦੇ ਨੂੰ। ਇੱਕ ਦਿਨ ਦੇ ਆਹ ਨੀ ਪਖੰਡ ਮੁੱਕਦੇ ਹੈਂ।
ਐਡੇ ਨਿੱਕੇ ਜਿਹੇ ਮਾਂਜੇ ਨਾਲ ਨੀ ਮੇਰੇ ਕੋਲ ਟੋਕਰ, ਮੈਂ ਤੇ ਜੇ ਅੱਗੇ ਜਿੱਥੇ ਕੰਮ ਕਰਦੀ ਵੱਡਾ ਹੁੰਦਾ।
ਹਾਂ, ਨਹੀਂ ਦੱਸ, ਇਹਨੂੰ ਹੁਣ ਡਾਂਗ ਬੰਨ ਲਿਆ ਕਰ ਜਾਂ ਤੇ ਫਿਰ ਇਹਨੂੰ ਇੱਕ ਤੋਂ ਵੱਡਾ ਤੇ 2 ਦਿਨ ਨਹੀਂ ਹੋਇਆ ਮਾਂਜਾ ਲਿਆਂਦੇ ਨੂੰ।
ਆਵੇ ਸੁੱਖ ਨਾਲ ਕਿੱਡਾ ਤੁਹਾਡਾ ਵੇਲ ਆ, ਇੰਨਾ ਕੰਮ ਕਰੇ ਦੀਦੀ 1000 ਰੁਪਈਏ ਚ ਤਾਂ ਨੀ ਨਾ ਵਾਰਾ ਖਾਂਦਾ।
ਨਾ ਤੈਨੂੰ ਪਤਾ ਵਾ ਹੁਣ ਮਾਂਜੇ ਵੀ ਤੇਰੇ ਏਡੇ ਏਡੇ ਹੀ ਆਉਂਦੇ ਆ, ਆਪਣੇ ਖਾਸੇ ਤਾਂ ਅਸਲੋਂ ਨਹੀਂ ਕਿਸੇ ਕੰਮ ਦੇ ਮਿਲਦੇ।
ਹਾਂਜੀ।
ਤੇ ਤੇਰੀ ਸੱਸ ਕੀ ਕਰਦੀ ਹੁੰਦੀ? ਉਹ ਨੀ ਨਿਆਣਿਆਂ ਨੂੰ ਵੇਂਹਦੀ?
ਦੀਦੀ, ਉਹਨਾਂ ਦੇ ਵਿਚਾਰੇ ਤੋਂ ਕਿੱਥੇ ਕੰਮ ਹੁੰਦਾ, ਉਹ ਤੇ ਬਜ਼ੁਰਗ ਹੁਣ ਵਾ, ਇੰਨਾ ਹੀ ਆ, ਚੱਲ ਧਿਆਨ ਤੇ ਰੱਖ ਛੱਡਦੇ ਘਰ ਦਾ, ਇਹ ਇੰਨਾ ਹੀ ਬੜਾ ਵਾ।
ਅੱਛਾ, ਤੇ ਰੋਟੀ ਪਾਣੀ ਫਿਰ ਉਹ ਨੇਰੇ ਜਾ ਕੇ ਕਰੇਗੀ?
ਹੋਰ ਦੀਦੀ, ਜਾ ਕੇ ਕਰਨਾ, ਮੇਰਾ ਰੋਟੀ ਪਾਣੀ ਕਿੰਨੇ ਕਰਨਾ? ਤੁਸੀਂ ਐਂ ਕਰਿਆ ਕਰੋ, ਸਫਾਈਆਂ ਸਫਾਈਆਂ ਦਾ ਮੈਂ ਕਰ ਦਿਆ ਕਰੋ, ਲੀੜਾ ਕੱਪੜਾ ਧੋ ਲਿਆ ਕਰੋ।
ਚੱਲ ਕੋਈ ਨੀ, ਫਿਰ ਤੂੰ ਏਦਾਂ ਕਰ ਲੈ, ਮੈਂ 1000 ਰੁਪਈਆ ਦਿਆ ਕਰੂੰ, ਅੱਜ ਤੇ ਧੋ ਦੇ ਫਿਰ, ਅੱਜ ਕੱਪੜੇ ਪਏ ਸਾਰੇ, ਮੈਂ ਠੀਕ ਜੀ ਮੇਰਾ ਸਰੀਰ।
ਨਹੀਂ, ਅੱਜ ਤਾਂ ਮੈਂ ਧੋ ਦਿੰਦੀ, ਫਿਰ ਇਹਦੇ ਮੈਨੂੰ ਪੈਸੇ ਦੇ ਦਿਆ ਜੇ, ਇਹਦੇ ਮੈਨੂੰ ਪੈਸੇ ਦੇ ਦਿਆ ਜੇ ਅੱਜ ਕੱਪੜਿਆਂ ਦੇ।
ਹਾਂ, ਅੱਜ ਧੋ ਜਾ, ਕੋਈ ਨੀ, ਫਿਰ 1000 ਰੁਪਈਆ। ਲੈ ਦੱਸ, ਨਹੀਂ ਅੱਜ ਵਾਲੇ ਕੱਪੜੇ ਦਾ ਕੀ ਤੈਨੂੰ ਦੇਣਾ ਵਾ, ਵੀ ਤੇ ਵੈਸੇ ਹੀ ਚੱਲ ਵਿਹਾਰ ਵੱਲੋਂ।
ਲੈ ਦੀਦੀ ਦੱਸ, ਇਹ ਵੀ ਤੇ ਕੰਮ ਹੀ ਆ।
ਚੱਲ ਚੌਲ ਦੇ ਦੂੰ ਕਿਲੋ ਖੰਡ, ਲੈ ਜਾ ਤੂੰ ਕਰ ਲੈ ਗੱਲ ਇਹਨਾਂ ਦੀ ਕਰਨਾ।
ਇਹਨਾਂ ਨੇ ਹੱਦ ਕੀਤੀ ਪਈ ਹੈ, ਕੀ ਅੱਡੇ ਪਏ ਨੇ, ਹੈਂ? ਅੱਧੀ ਰਾਤ ਪਹਿਲਾਂ ਆਈ ਹੈ, ਤੂੰ ਉਧਰੋਂ ਟਾਈਮ ਦੇ ਨਾਲ ਆ, ਤੇ ਜੇ ਆਹ ਇੱਕ ਮਾਂਜਾ ਛੋਟਾ ਹੀ ਉਹ ਹੀ, ਇਹਨਾਂ ਦੇ ਆਹ ਕੰਮ ਬੜੇ ਮਾੜੇ। ਆਪ ਕਰੀਦਾ ਚੁੱਪ ਕਰਕੇ, ਸਰੀਰ ਰਹਿ ਗਿਆ ਕਰ ਲਈਦਾ। ਜਿਹੜੀਆਂ ਨਾਲੇ ਇਹਨਾਂ ਦੀਆਂ ਗੱਲਾਂ ਸੁਣ, ਨਾਲੇ ਇਹਨਾਂ ਨੂੰ ਚਾਹ ਪਾਣੀ ਪੁੱਛ ਜੀ ਜੀ ਕਰਕੇ, ਤੇ ਨਾਲੇ ਇਹੀ ਕੰਮ ਹੀ ਜਿਹੜਾ ਝਟਪਟ ਐਂ ਕਰ ਲਈਦਾ, ਅੰਦਰ ਸਰੀਰ ਹੀ ਰਹਿ ਗਏ ਨਹੀਂ ਤੇ ਇਹਨਾਂ ਨੂੰ ਕੀ ਕਰਦਾ ਨਹੀਂ ਲਾਉਣ ਨੂੰ। ਆਪ ਹੀ ਬੰਦਾ ਕੰਮ ਕਰ ਲੈਂਦਾ। ਹੁਣ ਤੇਰਾ ਇੱਕ ਆਹ ਮੇਰਾ ਮੋਢਾ ਜਿਹਾ ਜਿਹੜਾ, ਇਹਦਾ ਕਰਕੇ ਮਾਂਜਾ ਮੁੰਜਾ ਲੱਗਦਾ। ਚੱਲ ਛੇਤੀ ਛੇਤੀ ਕਰ।
ਹਾਂਜੀ, ਮੈਂ ਬੋਕਰ ਤੇ ਫੇਰਤੀ, ਹੁਣ ਦੱਸੋ ਕੀ ਕਰਨਾ?
ਆ ਚੰਗੀ ਤਰ੍ਹਾਂ ਇੱਕ ਪਾਸੇ ਕੂੜਾ ਲਾ, ਕੂੜਾ ਅੱਧ ਵਿਚਾਲੇ ਜੇ ਛੱਡਤਾ ਵਾ।
ਤੇ ਦਿੱਤਾ, ਹੁਣ ਮੈਂ ਦੱਸੋ ਕੀ ਕਰਾਂ? ਲਿਆਓ ਮੈਂ ਝਾੜੂ ਅੰਦਰਾਂ ਚ ਲਾਵਾਂ ਤੇ ਫਿਰ ਮੈਂ ਪੋਚੇ ਲਾ ਕੇ ਮੈਂ ਜਾਵਾਂ।
ਚੱਲ ਫਿਰ ਲਾ ਗਾ। ਮੈਨੂੰ ਤਾਂ ਕੋਈ ਸੁਰ ਸਵਾਦ ਜਿਹਾ ਨਹੀਂ ਆਉਂਦਾ ਕੰਮ ਦਾ ਇਹਦੇ ਦਾ। ਆਹੀ ਆਦਤ ਮਾੜੀ ਓ। ਹੋਰ ਕੋਈ ਉਸ ਕੋ ਬੇੜੀ ਉਹ ਵਧੀਆ ਕੰਮ ਕਰਦੀ ਉਹਦੇ ਵਰਗਾ
ਮੈਂ ਤੇ ਤਦੀ ਫਟਾਫਟ ਕੰਮ ਕਰਕੇ ਤੇ ਜਾਵਾਂ, ਮੈਂ ਘਰ ਸਬਜ਼ੀ ਸੁਬਜ਼ੀ ਵੀ ਬਣਾਉਣੀ ਆ।
ਮੈਂ ਦੱਸ ਲੈਣ ਕੀ ਆਈ ਹਾਂ ਫਿਰ ਹੁਣ ਫਟਾਫਟ ਕਰਕੇ ਤੇ 5 ਮਿੰਟਾਂ ਦੀ ਤੇ ਖੇਡ ਨਹੀਂ, ਤੂੰ ਕੰਮ ਕਰਕੇ ਤੇ ਘਰ ਨੂੰ ਜਾਵੇਂ। ਬੰਦਾ ਥੋੜਾ ਬਹੁਤਾ ਹੌਲੀ ਕੰਮ ਕਰੇ, ਕੰਮ ਤੇ ਇਸ 2-2.5 ਘੰਟੇ ਲੱਗਦੇ ਤੇ ਫਿਰ ਹੀ ਕੰਮ ਸਫਾਈ ਦਾ ਨਿਬੜਦਾ ਵਾ। ਇਹਦੀ ਵੀ ਹੱਦ ਹੋ ਗਈ। ਐਵੇਂ ਕਿਤੇ ਪੁੱਠੇ ਬੰਨੇ ਮੈਂ ਵੀ ਪਾ ਲਈ। ਮਹੀਨਾ ਕੀ ਕਰਾਉਣਾ ਵੇ, ਸ਼ੁਰੂ ਉਹਦੇ ਦਾ ਪਤਾ ਕਰਦੀ। ਹੁਣ ਇੱਧਰ ਨਾ ਛੇਤੀ ਛੇਤੀ ਨਾ ਕਰੀ ਕਰ, ਥੋੜਾ ਧਿਆਨ ਨਾਲ ਲਾਵੀਂ ਚੰਗਾ, ਪੱਥਰ ਦੇ ਵਿੱਚ ਲਾਵੀਂ, ਟੁੱਟ ਗਏ ਜਿਹੜੇ।
ਲਾ ਦੂੰਗੀ, ਲਾ ਦੂੰਗੀ, ਮੈਂ ਤੇ ਕੰਮ ਝੱਟ ਕਰ ਲੈਂਦੀ, ਮੈਂ ਨਹੀਂ ਏਡਾ ਟਾਈਮ। ਰੁਪਈਆ 1000 ਦੇਣਾ ਤੇ ਕੰਮ ਇਹ ਸਾਡਾ ਮੇਰਾ ਪੱਥਰ ਲਿਸ਼ਕਾ ਦੇ, ਜਿੰਨਾ ਦੇ ਪੈਸੇ ਉਦਾਂ ਦੇ ਕੰਮ ਕਰੋ। ਦਵੇ ਹਾਂ 1600 ਰੁਪਈਆ ਤੇ ਵੇਖੀ ਹਾਂ ਮੈਂ ਕੱਢਦੀ ਪੱਥਰ ਨੂੰ ਚਿੱਟਾ। ਮਾੜਾ ਮੋਟਾ ਜਿਹਾ ਕਰਕੇ ਜਾਵਾਂ, ਮੈਂ ਵੀ ਸਬਜ਼ੀ ਸੁਬਜ਼ੀ ਬਣਾਉਣੀ ਜਾ ਕੇ। ਉਹ ਤੇ ਮੈਂ ਦਰਬਾਰ ਦਾ ਪੱਥਰ ਤੇ ਸਾਰਾ ਟੁੱਟਾ ਵਾ। ਇਹਨੂੰ ਬਲ ਮਾਸਾ ਸੀਮੈਂਟ ਲਾ ਲੈਣਾ।
ਹੈ ਨੀ ਕੋਈ ਕਰਮ ਲਾ ਵੀ ਲਈ ਆਈ।
ਹਾਏ ਦੀਦੀ, ਝਾੜੂ ਹੀ ਲਾਉਣਾ, ਇੱਥੇ ਕੀ ਕਰਨਾ? ਮੈਂ ਐਵੇਂ ਲਾਤਾ ਸਾਰੇ, ਬਸ ਮੈਂ ਪੋਚੇ ਲੱਗੀ
ਆ ਤੇਰਾ ਕੂੜਾ ਤੇ ਤੇਰਾ ਸਾਰਾ ਉੱਡ ਉੱਡ ਪਿੱਛੇ ਜਾਂਦਾ, ਫਿਰ ਝਾੜੂ ਲਾ ਸੋਹਣਾ ਬੜਾ।
ਨਹੀਂ, ਨਹੀਂ, ਕਿਤੇ ਨਹੀਂ ਜਾਂਦਾ। ਮੇਰਾ ਕੰਮ ਨਹੀਂ ਅੱਜ ਤੱਕ ਦੀਦੀ ਕਿਸੇ ਨਿੰਦਿਆ, ਐਵੇਂ ਨਾ ਗੱਲਾਂ ਕਰਿਆ ਕਰੋ ਮੈਨੂੰ, ਮੈਂ ਗੱਲ ਨਹੀਂ ਕਦੀ ਕਿਸੇ ਤੋਂ ਕਰਾਈ।
ਨਾ ਲਾਮਾ ਮਿਲਦਾ, ਪਰ ਮੇਰੀ ਪਸੰਦ ਦਾ ਕੰਮ ਜਿਹਾ ਨਹੀਂ ਕਰਦੀ। 5 ਮਿੰਟ ਮੈਂ ਵੀ 1 ਘੰਟਾ ਲਾਉਂਦੀ ਝਾੜੂ ਲਾਉਣ ਲੱਗੀ, ਬਹਿ ਬਹਿ ਕੇ ਆਵੇ ਕੂੜਾ ਸਾਰੇ ਬੂਹੇ ਬਾਰੀਆਂ ਤੇ ਚੜ੍ਹੀ ਜਾਂਦਾ। ਬਹਿ ਕੇ ਤੂੰ ਸੋਹਣਾ ਬੜਾ ਝਾੜੂ ਲਾ।
ਇਹ ਉੱਤੇ ਹੀ ਹੱਦ ਹੁੰਦੀ ਤੁਹਾਨੂੰ ਸਰਦਾਰਨੀਆਂ ਦੀ ਵੀ ਆਪਣੇ ਕੰਮ ਦੀ ਸਲਾਹ ਤੇ ਕਰਨੀ, ਸਾਡਾ ਕੰਮ ਮਾੜਾ ਨਹੀਂ, ਜਦੋਂ ਅਸੀਂ ਕਰਨੀ ਆਈਆਂ ਫਿਰ ਕਾਹਦੀ ਗੱਲ ਵਾ?
ਤੇ ਨਾਲੇ ਵੇਖ, ਝਾੜੂ ਤੂੰ ਬਾਹਰੋਂ ਲਾ ਲਿਆ ਤੇ ਅੰਦਰੋਂ ਕਿਹੜੇ ਵੇਲੇ ਲਾਵੇਂਗੀ?
ਹਾਂ, ਮੈਂ ਕੂੜਾ ਲਾ ਲਾ ਨਾ, ਮੈਂ ਕਿਹਾ ਇੱਥੋਂ ਹਵਾ ਹੁਵਾ ਜੀ ਵਗਣ ਦੀ, ਬਾਹਰੋਂ ਲਾ ਲੈਂਦੀ, ਅੰਦਰੋਂ ਮੈਂ ਚੁੱਕ ਲੈਣਾ। ਉਹ ਤੁਹਾਡੀ ਟਰੇ 'ਚ ਹੈਗੀ ਕੂੜਾ ਲੈਣ ਪਾਉਣ ਵਾਲੀ?
ਹੈਗੀ ਆ, ਟਰੇ ਤੇ ਹੈਗੀ ਆ, ਉਹ ਥੱਲੇ ਪਈ। ਤੇ ਤੂੰ ਧਿਆਨ ਨਾਲ ਲਾ, ਸੋਹਣਾ ਬੜਾ ਲਾ ਕੰਮ, ਫਿਰ ਕੱਲ 3 ਵਜੇ ਤੱਕ ਏਦਾਂ ਹੀ ਰਹਿਣਾ।
ਇੱਧਰ ਵੇਖੋ ਦੀਦੀ, ਪਿੱਛੇ ਰਹਿ ਗਿਆ ਕਿਤੇ ਕੂੜਾ, ਦੱਸ ਦਿਓ ਜੇ ਕਿਤੇ ਕੂੜਾ ਮੈਨੂੰ ਵਿਖਾ ਦਿਓ ਤਾਂ ਫਿਰ ਗੱਲ ਕਰਿਓ।
ਚੱਲ ਆ ਬੂਹੇ ਬਾਰੀਆਂ ਜੇ ਭਰ ਜਾਂਦੇ, ਹੋਰ ਨਹੀਂ ਗੱਲ ਕੋਈ ਵੀ। ਤੇ ਤੂੰ ਕਰ ਥੋੜਾ ਜਿਹਾ, ਚੱਲ ਵਧੀਆ, ਮੈਂ ਤੈਨੂੰ ਕੀ ਕਹਿਣਾ ਵਾ, ਤੈਨੂੰ ਕੰਮ ਕਰਨ ਨੂੰ ਲਿਆਂਦਾ, ਅਸਲ ਕੰਮ ਕਰਕੇ ਵੀ ਵਧੀਆ ਕਰਦੀ ਤਾਂ ਹੀ ਗਈ।
ਹਾਂ, ਤੇ ਫੇਰ ਤੁਸੀਂ ਐਵੇਂ ਚੁੱਪ ਕੀਤੇ ਰਹੋ, ਮੈਂ ਵੇਖੀ ਕੰਮ ਦੇ ਚੰਡ ਕੱਢ ਦੇਣੇ।
ਦੁੱਧ ਕੜ੍ਹਿਆ ਮੈਂ ਵੀ ਐਂ ਕਰਦੀ, ਜਿਹੜਾ ਕੜ੍ਹਿਆ ਵਾ ਉਹ ਪਾ ਦੇਣੀ, ਮਲਾਈ ਪਾਸੇ ਕਰਕੇ। ਦੱਸ ਹੁਣ ਇਹਨੂੰ 1000 ਰੁਪਈਆ ਵੀ ਦੇਣਾ, ਕੰਮ ਤੇ ਇੱਕ ਚੱਕੀ ਜੇ।
ਲੈ ਦੀਦੀ, ਅੰਦਰਾਂ ਚਲਾਵਾਂ ਹੁਣ?
ਆਹੋ, ਅੰਦਰੋਂ ਚਲਾ ਲਾ।
ਛੇਤੀ ਆ ਜਾ, ਮੈਂ ਨਾ ਟਾਈਮ ਨਹੀਂ ਹੈਗਾ, ਮੈਂ ਜਾ ਕੇ ਸਬਜ਼ੀ ਸੁਬਜ਼ੀ ਬਣਾਉਣੀ।
ਐਂ ਕਰਦੀ, ਕੜਿਆ ਦੁੱਧ ਮਲਾਈ ਪਾਸੇ ਕਰਕੇ ਪਾ ਦੇਣੀ ਹੈ। ਹੋਰ ਦੱਸ, ਇਹਨੂੰ ਏਡਾ ਸੋਹਣਾ ਮੱਝਾਂ ਦਾ ਦੁੱਧ ਦੇ ਦੇ, ਕਿੱਥੋਂ ਵਾਰਾ ਖਾਣਾ? 1000 ਰੁਪਈਆ ਸਾਫ ਦਾ ਮਾਰੀ, 1000 ਰੁਪਈਆ ਦਾ ਰੋਜ਼ ਦੁੱਧ ਦਿਆ ਕਰਾਂ ਹੈ। ਇਹਨਾਂ ਦਾ ਕੀਤਾ ਅਸੀਂ ਤੇ ਸਾਡੇ ਨਾਲੋਂ ਚੰਗੇ ਨੇ ਲੋਕ ਵੀ ਲੀੜਾ ਲੱਤਾ ਪਾਇਆ, ਕਿਤੇ ਭੂੰ ਭੂੰ ਕਰਦੀ ਆਈ ਤੇ ਐਂ ਭੱਜ ਜਾਣਾ 10 ਮਿੰਟਾਂ 'ਚ। ਅਸੀਂ ਜਦੋਂ ਝਾੜੂ ਪੋਚਾ ਲਾਉਣਾ ਹੁੰਦਾ, ਸਾਰਾ ਸਾਰਾ ਦਿਨ ਲੰਘ ਜਾਂਦਾ, ਜਿਉਂ 9 ਵਜੇ ਟੱਕਰ ਨਾ 12 ਵੱਜ ਜਾਂਦੇ ਹੈਂ।
ਦੀਦੀ।
ਹਾਂ।
ਆਹ ਤੁਸੀਂ ਕਿੱਦਾਂ ਖਲਾਰਾ ਜਿਹਾ ਪਾਇਆ, ਚਾਦਰਾਂ ਚੁਦਰਾਂ ਨਹੀਂ ਵਿਛਾਈਆਂ ਜਾਂ ਕੀ ਬੂੰਦੀ ਬਾਂਦੀ ਦੀ ਰੋੜੀ ਜਿੱਤੇ?
ਇਹ ਨਿਆਣਿਆਂ ਨੇ ਕਰਤਾ, ਝਾੜਦੇ ਨਾ ਥੋੜੀ ਬਾਤੀ ਹੁਣ।
ਲੈ ਦੀਦੀ, ਚਾਦਰਾਂ ਚੁਦਰਾਂ ਤੇ ਝਾੜ ਛੱਡਿਆ ਕਰੋ, ਇੰਨਾ ਕੰਮ ਕਿੱਦਾਂ ਦਾ ਕਰਕੇ ਤੇ ਮੈਂ ਕਿਹੜੇ ਅੱਗੇ ਘਰ ਜਾਣਾ ਵਾ?
ਲੈ ਦੱਸ ਫਿਰ ਕਰਮੋ, ਤੂੰ ਘਰੋਂ ਹੀ ਕਿਉਂ ਆਈ ਜੇ ਤੂੰ ਘਰ ਹੀ ਜਾਣਾ ਸੀਗਾ? ਮੈਂ ਤੇ ਤੂੰ ਕੰਮ ਧਿਆਨ ਨਾਲ ਕਰ, ਹੁਣ ਇੰਨਾ ਕੁ ਟਾਈਮ ਤੇ ਲੱਗਣਾ ਹੀ ਹੈ ਕੰਮ ਨੂੰ।
ਨਹੀਂ ਦੀਦੀ, ਤੁਸੀਂ ਗੁੱਸਾ ਕਰਦੇ ਹੋ, ਗੁੱਸੇ ਵਾਲੀ ਨਹੀਂ ਗੱਲ ਵੀ ਮੇਰੇ ਆਉਂਦਾ ਚਾਦਰਾਂ ਚੁਦਰਾਂ ਝਾੜ ਛੱਡਿਆ ਕਰੋ, ਮੈਂ ਝਾੜੂ ਪੋਚਾ ਲਾ ਕੇ ਦੀਦੀ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ।
ਸਵੇਰੇ ਕਰਮੋ, ਮੈਂ ਸਵੇਰੇ 9 ਵਜੇ ਝਾੜੀਆਂ ਵਾ ਚਾਦਰਾਂ, ਝਾੜ ਝੂੜ ਕੇ ਵਿਛਾਈਆਂ ਵਾ। ਹੁਣ ਤੈਨੂੰ ਪਤਾ ਨਿਆਣੇ ਫੇਰ ਉੱਤੇ ਬਹਿੰਦੇ, ਚਾਹ ਪਾਣੀ ਪੀਦਾ ਵਾ, ਬੂੰਦੀ ਆਈ ਵਿਆਹ ਤੋਂ ਨਾਲ ਤੂੰ ਵੀ ਲੈ ਜੀ ਸਭ ਚੇਤੇ ਨਾਲ।
ਨਹੀਂ ਦੀਦੀ, ਮੇਰੇ ਨਿਆਣਿਆਂ ਨੂੰ ਖੰਘ ਬੜੀ ਲੱਗੀ, ਮੈਂ ਨਹੀਂ ਦਿੰਦੀ ਬੂੰਦੀ ਬਾਂਦੀ ਜੇ ਅੱਗੇ ਉਹ ਆਂਦੀ ਸੀਗੀ ਤੇ ਮੈਂ ਕਿਹਾ ਮੈਂ ਨਹੀਂ ਖਾਣੀ।
ਚੰਗਾ, ਇਹਨਾਂ ਦੇ ਪ੍ਰਸ਼ਨ ਹੀ ਦੀ ਮਾਂ ਕਰ ਲਾ ਗੱਲ।
ਕੱਲ ਤੋਂ ਮੈਂ ਨਾ ਚਾਦਰਾਂ ਚੁਦਰਾਂ ਵਿਛਾ ਛੱਡਿਓ ਤੇ ਮੈਂ ਇੰਨਾ ਟਾਈਮ ਨਹੀਂ ਖਲੋਇਆ ਕਰਨਾ, ਮੈਂ ਜਾ ਕੇ ਘਰ ਦਾ ਵੀ ਰੋਟੀ ਪਾਣੀ ਕਰਨਾ ਨਾ, ਮੇਰੀ ਸੱਸ ਮੂੰਹ ਚੁੱਕ ਚੁੱਕ ਵਿਚਾਰੀ ਵਹਿੰਦੀ ਹੋਣੀ ਹੈ।
ਤੂੰ ਆ ਮਹੀਨਾ ਤੇ ਪੂਰਾ ਕਰ, ਤੇਰੀ ਬਾਅਦ ਚ ਵੇਖੂੰਗੀ। ਤੇਰੀ ਨਹੀਂ ਗੱਲ, ਤੇਰੀ ਦਾ ਪਤਾ ਕਰਦੀ ਆ, ਮੈਨੂੰ ਵਾਕਿਆ ਹੀ ਆਖਿਆ ਕਿ ਕਿਤੇ ਤੇ ਫੈਸ਼ਨ ਹੀ ਨਹੀਂ ਮਾਰ ਗੱਲਾਂ ਬਾਤਾਂ ਬਾਅਦ ਕਰਦੀ, ਵਾਕਿਆ ਹੀ ਉਹੀ ਗੱਲ ਹੋਈ।
ਧੁੱਪ ਦੀ ਕਿਹੜੀ ਗੱਲ ਆ, ਝੱਟ ਝਾੜੂ ਲੱਗ ਜਾਣਾ।
ਹੌਲੀ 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 ਕਰਮੋ, ਘੱਟਾ ਚੜਦਾ ਬੂਹੇ ਬਾਰੀਆਂ ਤੇ।
ਦੀਦੀ, ਆਪੇ ਤੁਸੀਂ ਕਹਿੰਦੇ ਬਹਿ ਕੇ ਤੁਹਾਨੂੰ ਤਾਂ ਮੈਂ ਬਹਿ ਕੇ ਲਾਉਣ ਡਈ ਆ।
ਆਹੋ, ਬਹਿ ਕੇ ਤੇ ਹੌਲੀ ਲਾ, ਇੰਨਾ ਡਾਹ ਨਾ ਨਾ ਕੂੜਾ।
ਨਹੀਂ ਨਹੀਂ, ਮੈਂ ਹੌਲੀ ਹੌਲੀ ਲਾਉਣ ਡਈ।
ਮੈਂ ਤੇ ਤੈਨੂੰ ਪਤਾ ਰੋਜ਼ ਬੂਹੇ ਬਾਰੀਆਂ ਸਾਫ਼ ਕੀਤੇ ਹੁੰਦੇ ਤੇ ਘੱਟਾ ਚੜ ਜਾਂਦਾ ਵਾ। ਕੋਈ ਨਹੀਂ, ਘਰੇ ਹੀ ਜਾਣਾ ਵਾ।
ਦੀਦੀ, ਕਵੇਲਾ ਬੜਾ ਹੋ ਗਿਆ, ਤੂੰ ਤੇ 5 ਵਜ ਚੱਲੇ, ਕੋਈ ਨੀ ਅੱਧੀ ਰਾਤ।
ਹਜੇ ਤੈਨੂੰ 10 ਮਿੰਟ ਨਹੀਂ ਹੋਏ ਕਰਮੋ ਆਈ ਤੇ ਭਜੂ ਭਜੂ ਤੂੰ ਜਾਉਂ ਜਾਉਂ ਲਾਈ। ਇੰਨਾ ਘਰ ਤੇ 1000 ਰੁਪਈਆ ਵਾ, ਕਿਤੇ ਰੁੱਖਾਂ ਨੂੰ ਥੋੜੀ ਲੱਗੇ ਪੈਸੇ।
ਤੇ ਦੀਦੀ, 1000 ਰੁਪਇਆ ਜੇ ਏਡਾ ਤੁਹਾਨੂੰ ਪਛਤਾਵਾ ਲੱਗਣ ਡਿਆ ਤੇ ਮੈਂ ਵੀ ਕੰਮ ਕਰਦੀ, ਮੈਨੂੰ ਕਿਹੜਾ ਤੁਸੀਂ ਫ੍ਰੀ ਦੇ ਦੇਣਾ ਵਾ।
ਆਹੋ, ਤੇ ਕਰਮੋ ਪੈਸੇ ਕੰਮ ਦੇ ਦੇਈਦੇ ਆ ਤੇ ਪਰ ਫਿਰ ਧਿਆਨ ਨਾਲ ਕਰਨਾ ਕੰਮ ਫਿਰ ਏਦਾਂ ਤੈਨੂੰ ਪਤਾ ਵਾ ਵੀ ਕੰਮ ਕੋਈ ਵੀ ਨਹੀਂ ਪਸੰਦ ਕਰਦਾ ਅੱਜ ਕੱਲ੍ਹ ਹੈਂ, ਤੇ ਹੌਲੀ ਕੰਮ ਕਰ ਥੋੜੇ ਜਿਹੇ, ਮੈਨੂੰ ਤੇ ਰੋਜ਼ ਬੂਹੇ ਬਾਰੀਆਂ ਝਾੜਨੀਆਂ ਪੈਂਦੇ। ਮੈਂ ਤੇ ਆਪ ਲਾਵਾਂ ਤੇ ਫਿਰ ਤੇ ਮੈਂ ਤੀਜੇ ਚੌਥੇ ਦਿਨ ਝਾੜਦੀ, ਮੈਂ ਤੇ ਐ ਪ੍ਰੇਮ ਨਾਲ ਉੱਡਣ ਨਹੀਂ ਦਿੰਦੀ ਕਿਤੇ ਭੋਰਾ ਵੀ ਘੱਟਾ।
ਐਡੀ ਪਖੰਡਣ ਜੀ, ਐਡੀ ਜੇ ਤੈਨੂੰ ਹੈਗੀ ਤਾਂ ਉਦੋਂ ਦਾ ਕੰਮ ਕਿਉਂ ਨਹੀਂ ਕਰਦੀ? ਤੂੰ ਸਵੇਰ ਦੀ ਖਲਾਰਾ ਪਾ ਕੇ ਬੈਠੀ, ਉਧਰੋਂ ਉੱਤੋਂ ਰਾਤ ਪੈਣ ਵਾਲੀ ਤੇ ਉਧਰੋਂ ਮੇਰੇ ਕੋਲ ਝਾੜੂ ਪੋਚੇ ਲਵਾਉਂਦੇ। ਜੇ ਤੈਨੂੰ ਇੰਨੇ ਖਲਾਰੇ ਦਾ ਤੇ ਤੂੰ ਝਾੜੂ ਲਾ ਛੱਡ, ਚਾਦਰਾਂ ਝਾੜ ਛੱਡ, ਚੱਲ ਪੋਚੇ ਮੈਂ ਆਣ ਕੇ ਲਾ ਜੂੰਗੀ। ਬਹੁਤੀਆਂ ਗੱਲਾਂ ਵਾਲੀ, ਕੰਮ ਕੋਈ ਹੁੰਦਾ ਨਹੀਂ ਇਹਦੇ ਤੋਂ।
ਆ ਦੀਦੀ, ਮੈਟ ਇੱਦਾਂ ਹੀ ਵਿਛਾਉਣਾ ਫੇਰ?
ਹਾਂ, ਮਾੜਾ ਜਿਹਾ ਪਟਾਕਾ ਮਾਰ ਦੇ, ਬਾਹਰੋਂ ਝਾੜ ਦੀਂ। ਬਾਹਰ ਝਾੜੀਂ, ਅੰਦਰੇ ਨਾ ਝਾੜਦੀਂ।
ਠੀਕ।
ਹਾਂ, ਬਾਹਰੋਂ ਮਾੜਾ ਜਿਹਾ ਉੱਥੇ ਵਿਹੜੇ 'ਚ ਜਾ ਕੇ ਝਾੜ ਕੇ ਤੇ ਫੇਰ ਪਟਾਕਾ ਜਿਹਾ ਮਰਾ ਲਾ।
ਤੇ ਚਾਹ ਬਣਾ ਲਓ, ਘੁੱਟ ਕੇ ਪੀ ਲਈਏ।
ਹਾਏ ਕਰਮੋ, ਆਏ ਬੜੇ ਦਿਨ ਚਾਹ ਨੀ ਕੋਈ ਵੀ ਪੀਂਦੇ। ਦੱਸ, ਐ ਰੋਟੀ ਦਾ ਟਾਈਮ ਤੇ ਚਾਹ ਪੀਣੀ।
ਮੈਨੂੰ ਘੁੱਟ ਕੇ ਬਣਾ ਦਿਓ ਹਾਂ, ਮੈਂ ਥੱਕੀ ਪਈ ਆ। ਤੈਨੂੰ ਪਤਾ ਸਾਡੇ ਘਰਾਂ ਦੀਆਂ ਕਾਹਦੀਆਂ ਚਾਹਾਂ ਹੁੰਦੀਆਂ, ਪਤਲਾ ਜਿਹਾ ਪਾਣੀ ਜਿਹਾ ਹੁੰਦਾ ਵਾ। ਸੋਹਣਾ ਵਾਲਾ ਦੁੱਧ ਪਾ ਕੇ ਚਾਹ ਬਣਾ ਦਿਓ ਦੀਦੀ, ਕਰਾਰੀ ਜਿਹੀ।
ਕਿਲੋ ਨਾ ਤੇ ਦੁੱਧ ਚ ਪੱਤੀ ਨਾ ਪਾ ਦਾਂ, ਕਰਾਰੀ ਜਿਹੀ ਬਣਾ ਦਾਂ, ਹੈਂ। ਬੇਕਾਰ ਵਾਲੀ ਕਰ ਦਿੰਦੀ। ਇੱਕ ਤੇ ਆਈ ਤੋਂ ਅੱਧੀ ਰਾਤ ਵਾ, ਇੱਕ ਦੁੱਧ ਚ ਪੱਤੀ ਪਾ ਦਾਂ ਇਹਨੂੰ ਦਵਾ ਦਵ, ਕਰਾਰੀ ਜਿਹੀ ਬਣਾ ਦਾਂ, ਹੈਂ।
ਕੀ ਆਖਣ ਡਏ ਦੀਦੀ?
ਕੁਛ ਨਹੀਂ, ਪਾ ਦਿੰਦੀ ਆ ਮੈਂ ਕਿਹਾ।
ਰਸੋਈ ਚ ਵੀ ਦੀਦੀ ਤੁਸੀਂ
ਦੁੱਧ ਤੈਨੂੰ ਪਤਾ ਵੀ ਸਾਡੇ ਆਪ ਮੱਝਾਂ ਭੱਜੀਆਂ ਵਾ, ਦੁੱਧ ਤੇ ਹਿਸਾਬ ਦਾ ਹੀ ਹੁੰਦਾ ਵਾ। ਤਾਂ ਮੈਂ ਚਾਹ ਪੈ
ਤੁਹਾਨੂੰ ਦੀਦੀ ਐਵੇਂ ਇੱਥੇ ਏਡੇ ਸਾਲ ਹੋ ਗਏ ਤੇ ਤੂੰ ਚਿੜੀ ਜਿੰਨਾ ਦਿਲ ਰੱਖਿਆ ਹੈ। ਹੁਣ ਦੀਦੀ ਮੈਂ ਤਾਂ ਐਵੇਂ ਤੇ ਪੰਗਾ ਪਾਣੀ ਪੀਣਾ, ਮੈਂ ਕਿਹਾ ਚਲ ਅੱਜ ਚਾਹ ਦੀਦੀ ਦੇ ਚੱਜ ਸਵਾਦ ਦੀ ਐ ਹੋ ਜਾਓ।
ਤੈਨੂੰ ਪਤਾ ਦੁੱਧ ਥੋੜਾ ਹਿਸਾਬ ਦਾ ਹੁੰਦਾ ਵਾ, ਸਾਡੀ ਮੱਝਾਂ ਨਹੀਂ ਹੈਗੀਆਂ, ਅਸੀਂ ਇੱਕੋ ਹੀ ਤੈਨੂੰ ਦੱਸਾਂ ਮੱਝ ਵਾ। ਤੇ ਨਾਲੇ ਉਦੋਂ ਨਾਲ ਲੱਗਦੇ ਹੱਥ ਆ ਜੇ, ਸਵੇਰੇ ਆਵੇ, ਸਵੇਰੇ ਤੇ ਦੋ ਤਿੰਨ ਚਾਹਾਂ ਬਣ ਜਾਂਦੀਆਂ। ਬਣੀ ਤੇ ਬੰਦਾ ਪੀ ਲੇਗੀ ਘੁੱਟ ਕੋਈ ਵੀ।
ਮੇਰੀ ਗੱਲ ਸੁਣੋ, ਆਹੀ 10-15 ਦਿਨ ਜਾਣਾ, ਮੁੜ ਕੇ ਮੈਂ ਤੜਕੇ ਹੀ ਆ ਜਾਇਆ ਕਰੂੰਗੀ। ਬਸ ਆਹੀ ਔਖੇ।
ਚਾਹ ਤੇ ਰੋਜ਼ ਪੀਆ ਕਰਨੀ ਆ?
ਹਾਂ ਦੀਦੀ, ਚਾਹ ਬਿਨਾਂ ਨਹੀਂ ਮੇਰਾ ਸਰੀਰ ਤੁਰਦਾ। ਮੈਂ ਤਾਂ ਚਾਹ ਮੈਂ ਜਿੱਥੇ ਜਾਵਾਂ ਮੈਂ ਪਹਿਲਾਂ ਕਹਿੰਦੀ ਚਾਹ ਨਹੀਂ, ਮੈਂ ਚਾਹ ਮੇਰੀ ਭਾਵੇਂ ਇਹ ਨਾ ਹੋਵੇ ਦੀਦੀ ਆਉਂਦੇ ਨੂੰ ਬਣਾ ਛੱਡੀ ਚਾਹ, ਮੈਂ ਤਾਜ਼ੀ ਪੀਂਦੀ, ਮੈਂ ਬੇਹੀ ਚਾਹ ਨਹੀਂ ਕਦੀ ਪੀਤੀ। ਇਹ ਨਾ ਆਖੇ ਵੀ ਆਉਂਦੇ ਨੂੰ ਬਣਾ ਛੱਡਾਂ ਮੈਂ।
ਧਰ ਦੇਣੀ ਆ।
ਹਾਂਜੀ, ਧਰ ਦੋ ਚਾਹ। ਕੋਈ ਨਹੀਂ, ਕੰਮ ਦੀ ਟੈਨਸ਼ਨ ਨਾ ਲਓ, ਕੰਮ ਮੈਂ ਵਧੀਆ ਕਰੂੰਗੀ। ਬਸ ਮੈਨੂੰ ਚਾਹ ਚੂਹ ਤੇ ਐਂ ਵਧੀਆ ਰੋਟੀ ਰਾਟੀ ਵੀ ਖਵਾ ਦਿਆ ਕਰਿਓ ਬਸ।
ਨਹੀਂ, ਚਾਹ ਤੇ ਹੈਗੀ ਕਰਮੋ, ਰੋਟੀ ਤੇ ਨਾ ਉਹ ਟਾਈਮ, ਨਾ ਸਵੇਰ ਵੇਲਾ, ਨਾ ਰਾਤ ਵੇਲਾ, ਹੈਂ।
ਕੋਈ ਨਹੀਂ ਦੀਦੀ, ਚਾਰ ਫੁਲਕੇ ਦੇ ਦਿਆ ਕਰੀਂ, ਨਿਆਣੇ ਖਾ ਲਿਆ ਕਰਨਗੇ ਰਾਤ ਘਰੇ।
ਤੇ ਰਾਤ ਨੂੰ ਪੱਕੂ ਫੇਰ? ਹੁਣ ਤੇ ਤੂੰ ਆਖਣ ਜਾਣ ਡਈ, ਹਜੇ 5:30 ਨਹੀਂ ਵਜੇ ਤੇ ਮੈਂ ਤਾਂ 8-9 ਵਜੇ ਤਵਾ।
ਦੀਦੀ, 8-9 ਵਜੇ ਤਾਂ ਦੁਨੀਆ ਸੌਂ ਜਾਂਦੀ, ਉਦੋਂ ਤਾਂ ਸਾਰੇ ਸੌਂ ਜਾਂਦੇ, ਤੂੰ ਏਡੀ ਲੇਟ ਰੋਟੀ ਖਾਣੀ?
ਸਾਡੇ ਨਹੀਂ ਖਾਂਦੇ, ਸਾਡੇ ਗਰਮ ਗਰਮ ਹੀ ਖਾਂਦੇ, ਉਦੋਂ ਪੱਕਦੀ ਪੱਕਦੀ ਬਸ ਇੱਕ।
ਫਿਰ ਐਂ ਕਰ ਦੀਦੀ, ਜੇ ਰੋਟੀ ਨਹੀਂ ਨਾ ਤਿਆਰ ਕਰਨੀ ਤੇ ਮੇਰੇ ਨਾਲ ਆਟਾ ਕਰ ਲਾ ਜਾਂ ਦਾਣੇ ਕਰ ਲਾ, ਮੈਨੂੰ ਦੇ ਦਿਆ ਕਰ, ਮੈਂ ਆਪੇ ਘਰੇ ਪਕਾ ਕੇ ਨਿਆਣਿਆਂ ਨੂੰ ਦੇ ਦਿਆ ਕਰਾਂਗੀ।
ਨਾ ਕਰਮੋ, ਐਂ ਕਰ, ਐਂ ਕਰ, ਤੂੰ ਫੜਾ ਮੈਨੂੰ ਤੂੰ ਝਾੜੂ ਤੇ ਤੂੰ ਜਾ ਪਾ ਛੁੱਟੀਆਂ। ਮੈਨੂੰ ਤਾਂ ਜਦੋਂ ਦੀ ਤੂੰ ਆਈ, ਮੈਨੂੰ ਤਾਂ ਲੱਗਦਾ ਤੂੰ ਮੈਨੂੰ ਰੱਖ ਲਿਆ, ਮੈਂ ਤਾਂ ਤੈਨੂੰ ਰੱਖਿਆ ਨਹੀਂ।
ਤੇ ਦੀਦੀ ਮੇਰੀ ਗੱਲ ਸੁਣੋ, ਮੇਰੇ ਨਾਲ ਦੀਆਂ ਜਿੰਨੀਆਂ ਵੀ ਜਾਂਦੀਆਂ ਸਾਰੀਆਂ, ਚੱਲ। ਮੇਰੇ ਨਾਲ ਦੀਆਂ ਜਿੰਨੀਆਂ ਵੀ ਦੀਦੀ ਜਾਂਦੀਆਂ, ਸਾਰੇ ਰੋਟੀ ਦੁੱਧ ਸਭ ਦੱਸਦੀਆਂ। ਤੇ ਜੇ ਤੁਸੀਂ ਮੈਂ ਕਿਹਾ ਰੋਟੀ ਲੇਟ ਪਕਾਉਂਦੇ ਤੇ ਮੈਨੂੰ ਦਾਣੇ ਦੇ ਦਿਆ ਕਰੋ।
ਨਾ।
ਦੇ ਨੂੰ ਤੁਹਾਡਾ ਜੀ ਨਹੀਂ ਕਰਦਾ।
ਤੂੰ ਜਾ ਆਪਣੇ ਘਰ, ਤੇਰੇ ਗਾੜੀ ਮੈਂ ਜੋੜੇ ਦੋ ਹੱਥ। ਮੈਂ ਕੰਮ ਵਾਲੀ ਤੋਂ ਬਿਨਾਂ ਹੀ ਚੰਗੀ, ਮੈਂ ਆਪੇ ਕਰ ਦੂੰ।
ਤੇ ਦੀਦੀ ਕਰਾ ਲਓ, ਮੈਂ ਐਵੇਂ ਵਾਧੂ ਥੋੜੀ ਆ। ਅਸੀਂ ਆਪਣੇ ਅਕਸਰ ਘਰ ਛੱਡ ਕੇ, ਨਿੱਕੇ ਨਿੱਕੇ ਬੱਚੇ ਛੱਡ ਕੇ ਆਉਂਦੇ ਆ, ਅਸੀਂ ਵਾਧੂ ਥੋੜੀ ਤੁਰੇ ਫਿਰਦੇ, ਤੁਹਾਡੀ ਮਰਜ਼ੀ।
ਜਾ ਜਾ, ਹੈਂ, ਕੰਮ ਉੱਥੋਂ 5 ਮਿੰਟਾਂ 'ਚ ਝਾੜੂ ਲਾ ਕੇ ਭੂੰ ਭੂੰ ਕਰਦੀ ਆ, ਉਹ ਗਈ ਆ। ਤੂੰ ਤਾਂ ਛੱਤੀ ਗੱਲਾਂ, ਕਦੀ ਆਟਾ ਦੇ ਦੇ ਤੇ ਕਦੀ ਰੋਟੀ ਨਹੀਂ ਦੇਣੀ ਤੇ ਨਾਲ ਦਾਣੇ ਨਹੀਂ ਦੇ ਦੇ। ਹੈਂ, ਜਾ ਭੈਣਾ।
ਤੈਨੂੰ ਰੱਖ ਕੇ ਮੈਂ ਕੀ ਕਰਨਾ? ਆਈ ਇੱਕ 3 ਵਜੇ ਤੇ ਕਦੀ ਚਾਹ ਬਣਾ ਦੇ, ਤੈਨੂੰ ਦੁੱਧ 'ਚ ਪੱਤੀਆਂ ਪਾ ਕੇ ਦੇਵਾਂ। ਮੈਨੂੰ ਨਹੀਂ ਵਾਰਾ ਖਾਂਦਾ ਤੇਰਾ ਕੰਮ।
ਦੀਦੀ, ਮੇਰੀ ਗੱਲ ਸੁਣੋ, ਮੈਂ ਜਿਹੜਾ ਝਾੜੂ ਝੂੜੂ ਲਾਇਆ, ਘੁੱਟ ਦੁੱਧ ਤੇ ਪਾ ਦੋ। ਝਾੜੂ ਝੂੜੂ ਲਾਇਆ ਵਾ ਮੈਨੂੰ।
ਨਾ ਕਾਹਦਾ ਕਰਮੋ ਦੁੱਧ? ਦੁੱਗਣਾ ਤੇ ਤੂੰ ਤੇ ਖਲਾਰਾ ਚੜਾਤਾ, ਨਾਲੇ ਮੈਨੂੰ ਕੁਵੇਲਾ ਕਰਤਾ। ਨਹੀਂ ਤੇ ਮੈਨੂੰ ਤਾਂ ਤੇਰੇ ਘਰੇ ਉਲਾਮਾ ਲੈ ਕੇ ਦੇਣਾ ਚਾਹੀਦਾ, ਤੂੰ ਕੱਲ ਮੈਨੂੰ ਜਵਾਬ ਦੇ।
ਦੀਦੀ, ਹੱਦ ਕਰੀ ਜਾਂਦੇ ਹੋ, ਐਡਾ ਤੁਹਾਡਾ ਵਿਹੜਾ ਹੁੰਜਿਆ, ਝਾੜੂ ਲਾਇਆ ਤੇ ਤੁਸੀਂ ਘੁੱਟ ਦੁੱਧ ਤੇ ਮੈਨੂੰ ਪਾ ਦਿਓ। ਆਏ ਆਪਣੇ ਤੁਸੀਂ ਏਦਾਂ ਕਰਦੇ ਜੇ।
ਨਾ ਵਿਹੜੇ ਦਾ ਕੂੜਾ ਤੇਰਾ ਉਹ ਤੁਰਿਆ ਫਿਰਦਾ, ਮੈਨੂੰ ਤਾਂ ਤੇਰਾ ਕੰਮ ਹੀ ਨਹੀਂ ਚੰਗਾ ਲੱਗਾ ਜਦੋਂ ਦੀ ਤੂੰ ਆਈ ਨਾ, ਹਾਏ ਮੈਂ ਜਾਣਾ, ਹਾਏ ਮੈਂ ਜਾਣਾ, ਰਹਿਣ ਕੀ ਆਈ ਸੀ?
ਕੋਈ ਨਹੀਂ ਦੀਦੀ, ਕੋਈ ਨਹੀਂ, ਫੇਰ ਕੀ ਹੈ ਜੇ ਅੱਜ ਨਹੀਂ ਦੁੱਧ ਪਾਉਂਦੇ, ਮੈਂ ਵੀ ਨਾਰਾਜ਼ ਹੋ ਕੇ ਚੱਲੀ। ਕੋਈ ਨਹੀਂ, ਮੇਰਾ ਕਿਹੜਾ ਦਿਲ ਸੀਸਾਂ ਦਊ ਤੁਹਾਨੂੰ।
ਲੈ ਦੱਸ, ਤੂੰ ਇੱਥੇ ਮੇਰਾ ਗੱਡਾ ਧੱਕਿਆ ਵਾ, ਸੀਸਾਂ ਨਾ ਦਊਗਾ ਤੇ। ਗੱਲ ਆ ਇਹਦੀ ਗੱਲ ਹੈ, ਇਹ ਤਾਂ ਜਿੱਥੇ ਬਹਿ ਜਾ ਮੇਰਾ ਵੀ ਜਿਹਨੇ ਦੱਸ ਪਾਈ ਹੈ, ਉਹ ਬੜੀ ਚੰਗੀ ਕੰਮ ਕਰ ਲੈਂਦੀ ਹੈ। ਇਹੋ ਜਿਹੀਆਂ ਤਾਂ ਹੀ ਨੀ ਇਹਨਾਂ ਨੂੰ ਘਰਾਂ ਘਰਾਂ 'ਚ ਕੰਮ ਮਿਲਦਾ ਹੁੰਦਾ ਤੇ ਕਿਸੇ ਦੇ ਘਰ 'ਚ ਨਾ ਲੱਗੀ ਹੁੰਦੀ। ਉਹ ਨਰੇਗਾ ਦਾ ਕੰਮ ਮਹੀਨੇ ਪਿੱਛੋਂ ਕਰ ਲੈਂਦੀ ਹੈ। ਹੱਦ ਹੋਈ ਪਈ ਹੈ। ਜਾ ਕਰ ਲਾ, ਪ੍ਰੀਤ ਨੂੰ ਦੱਸ ਪਾ ਦੂੰਗੀ, ਨਾਲੇ ਦਊ ਤੈਨੂੰ ਚਾਹ ਪ੍ਰੀਤ ਵੱਡੇ ਦੁੱਧ 'ਚ ਪੱਤੀਆਂ ਪਾ ਕੇ ਦਊਗੀ। ਜਾਂ ਮੈਂ ਝਾੜੂ ਉੱਥੇ ਰੱਖਾਂ, ਹੁਣ ਮੈਂ ਨਾ ਸਵੇਰੇ ਲਵਾਂ, ਨਾ ਉਧਰ ਨਾ ਉਧਰ, ਅੱਧ ਵਿਚਾਲੇ ਮੈਨੂੰ ਲਾ ਗਈ, ਉੱਤੋਂ ਅੱਧੀ ਰਾਤ ਹੋ ਗਈ। ਹੁਣ ਅੱਜ ਰਹਿਣ ਦਿੰਦੀ, ਸਵੇਰੇ ਲਾਊ। ਮੈਂ ਕਿਤੇ ਸੁੱਖੀ ਸਾਂਦੀ ਵਾਸਤੇ ਘਰ 'ਚ ਕਦੀ ਨਾਗਾ ਨਹੀਂ ਪਾਇਆ ਸਫਾਈ ਦਾ। ਅੱਜ ਇੱਕ ਚੱਜਿਆ ਹੀ ਬਣਾ ਗਈ ਮੈਨੂੰ ਸਾਰਾ ਦਿਨ। ਮੈਨੂੰ ਕੀ ਪਤਾ, ਮੈਂ ਵੀ ਇਹਨੂੰ ਉਡੀਕਦੀ ਰਹੀ।